ਡਿਰੈਕਟਰ ਅਮਨਦੀਪ ਮਿੱਤਲ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਨਾਲ ਹੀ ਉਹਨਾਂ ਨੇ ਆਖਿਆ ਕਿ ਨੌਜਵਾਨ ਪੀੜ੍ਹੀ ਨੂੰ ਇੰਟਰਨੈਸ਼ਨਲ ਹਿਊਮਨ ਰਾਈਟ ਵੱਲੋਂ ਨਸ਼ਿਆਂ ਦੇ ਗਲਤ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਜਾਗਰੂਕ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਦੇ ਨਾਲ ਅਸਿਸਟੈਂਟ ਕਮਿਸ਼ਨਰ ਸਰਦਾਰ ਭੁੱਲਰ ਵੀ ਸਨ।
ਗੁਰੂ ਨਗਰੀ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਚਰਨਾਂ ਵਿੱਚ ਨਤਮਸਤਕ ਸੀਸ ਝੁਕਾਉਣ ਆਇਆ ਹਾਂ। ਕੱਲ੍ਹ ਗੁਰਪੁਰਬ ਬਹੁਤ ਵੱਡਾ ਦਿਨ ਸੀਗਾ। ਅਸੀਂ ਕੱਲ੍ਹ ਵੀ ਦਰਸ਼ਨ ਕੀਤੇ, ਅੱਜ ਵੀ ਦਰਸ਼ਨ ਲਈ, ਬਾਬਾ ਜੀ ਦੇ ਦਰਸ਼ਨਾਂ ਵਾਸਤੇ, ਬਾਬਾ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ, ਸੀਸ ਝੁਕਾਉਣ ਵਾਸਤੇ ਮੈਂ ਤੇ ਮੇਰੀ ਟੀਮ ਦੇ ਸਦੱਸ, ਜਿਹੜੇ ਰਿਟਾਇਰਡ ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਸਰਦਾਰ ਭੁੱਲਰ ਸਾਹਿਬ, ਜਿਹੜੇ ਕਿ ਅੰਮ੍ਰਿਤਸਰ ਰਿਟਾਇਰਡ ਹੋਏ ਨੇ, ਨਾਲ ਆਏ ਨੇ। ਇਹ ਦੱਸਣਾ ਚਾਹੁੰਦਾ, ਸੰਦੇਸ਼ਾ ਮੇਰਾ ਇਹ ਹੈ ਕਿ ਹਮੇਸ਼ਾ ਜਨ ਕਲਿਆਣ ਲਈ ਕੰਮ ਕਰਨਾ ਚਾਹੀਦਾ ਹੈ, ਲੋਕ ਹਿੱਤ ਲਈ ਕੰਮ ਕਰਨਾ ਚਾਹੀਦਾ ਆ ਔਰ ਗੁਰੂ ਨਗਰੀ ਵਿੱਚ ਆ ਕੇ ਗੁਰੂ ਘਰ ਸੀਸ ਝੁਕਾਉਣਾ ਚਾਹੀਦਾ ਆ। ਸੀਸ ਝੁਕਾਉਣ ਦੇ ਨਾਲ ਸਾਡੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਜਦੋਂ ਵੀ ਮੈਂ ਇੱਥੇ ਨਮਨ ਨਮਨ ਕੀਤਾ, ਸੀਸ ਝੁਕਾਇਆ ਤੇ ਮੇਰੇ ਗੁਰੂ ਰਾਮਦਾਸ ਜੀ ਨੇ ਇਸ ਗਰੀਬ ਦੀ ਝੋਲੀ ਭਰੀ ਹੈ। ਮੈਂ ਤਾਂ ਫਰਿਆਦ ਕੀਤੀ, ਉਹਨਾਂ ਨੇ ਮੇਰੀ ਝੋਲੀ ਭਰੀ ਹੈ। ਮੈਂ ਇਸ ਕਾਰਨ ਸਾਰੇ ਸਾਥੀਆਂ ਨੂੰ ਨਿਵੇਦਨ ਕਰਦਾ ਹਾਂ, ਹਮੇਸ਼ਾ ਆਪਣੇ ਮਾਂ-ਬਾਪ ਦਾ ਸਹਿਯੋਗ ਦਿਓ, ਮਾਂ-ਬਾਪ ਦੀ ਆਗਿਆ ਦਾ ਪਾਲਣ ਕਰੋ।